ਸਤਿ ਸ੍ਰੀ ਅਕਾਲ ਜੀ, Navi purani sanjh ਵੱਲੋਂ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਸਾਮੋ ਚਾਵਲਾਂ ਦੇ ਮੋਤੀ ਚੂਰ ਦੇ ਲੱਡੂ ਬਣਾਈਏ। ਸਾਮੋ ਚਾਵਲਾਂ ਤੋਂ ਮੋਤੀ ਚੂਰ ਦੇ ਲੱਡੂ ਬਣਾਈਏ। ਆਪਾਂ ਸਾਮੋ ਚਾਵਲ ਵੀ ਲੈ ਸਕਦੇ ਆ, ਕਣੀ ਵਾਲੇ ਚਾਵਲ ਵੀ ਲੈ ਸਕਦੇ ਆ ਤੇ ਦਲੀਆ ਵੀ ਲੈ ਸਕਦੇ ਆ। ਇਹਨਾਂ ਤਿੰਨਾਂ ਵਿੱਚ ਤੁਸੀਂ ਕੋਈ ਵੀ ਇੱਕ ਚੀਜ਼ ਲੈ ਲਓ। ਮੈਂ ਸਾਮੋ ਚਾਵਲ ਲਏ ਆ, ਜਿਹਨੂੰ ਵਰਤ ਵਾਲੇ ਚਾਵਲ ਵੀ ਕਹਿ ਦਿੰਦੇ ਆ। ਇਹ ਵਰਤਾਂ ਵਿੱਚ ਵਰਤੇ ਜਾਂਦੇ ਆ ਤੇ ਥੋੜ੍ਹੇ ਜਿਹੇ ਬਰੀਕ ਬਰੀਕ ਹੁੰਦੇ ਆ, ਸੂਜੀ ਤੋਂ ਥੋੜ੍ਹੇ ਜਿਹੇ ਮੋਟੇ ਹੁੰਦੇ ਆ। ਲਓ ਜੀ, ਮੈਂ ਇੱਕ ਕੌਲੀ ਜਿਹੜੀ ਹੈਗੀ ਆ, ਛੋਟੀ ਕੌਲੀ ਆ, ਬਾਕੀ ਮੇਜਰਮੈਂਟ ਮੈਂ ਛੋਟੀਆਂ ਕੌਲੀਆਂ ਨਾਲ ਹੀ ਕੀਤੀ ਆ। ਇਹਨਾਂ ਨੂੰ ਮੈਂ ਧੋਣਾ ਕਰਕੇ ਵੱਡੀ ਕੌਲੀ 'ਚ ਪਾ ਲਿਆ। ਜਿੰਨੇ ਆਪਾਂ ਸਾਮੋ ਚਾਵਲ ਲਏ ਆ, ਉਨੇ ਹੀ ਆਪਾਂ ਗੁੜ ਸ਼ੱਕਰ, ਗੁੜ ਚੀਨੀ ਜੋ ਵੀ ਤੁਸੀਂ ਲੈਣੀ ਆ ਤੁਸੀਂ ਉਹ ਲੈ ਸਕਦੇ ਆ। ਮਿਸ਼ਰੀ ਲੈ ਲਓ, ਚੀਨੀ ਲੈ ਲਓ ਤੇ ਸ਼ੱਕਰ ਲੈ ਲਓ। ਮੈਂ ਦੋਨੇ ਮਿਕਸ ਕਰਕੇ ਲਈਆਂ ਨੇ, ਚੀਨੀ ਅੱਧੀ ਚੀਨੀ ਤੇ ਅੱਧੀ ਸ਼ੱਕਰ ਲਈ ਆ। ਫਿਰ ਜੀ ਚਾਰ ਪੰਜ ਚਮਚੇ ਘਿਓ ਦੇ ਪੈਣਗੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਰੈਸਪੀ ਨਾਲ, ਬਾਕੀ ਨਾਲ ਨਾਲ ਦਿਖਾ ਦਿਆਂਗੇ ਫਲੇਵਰ ਵਾਸਤੇ ਆਪਾਂ ਕੀ ਕੀ ਚੀਜ਼ਾਂ ਪਾਵਾਂਗੇ। ਜੇ ਆਪਾਂ ਸ਼ੁਰੂ ਕਰਦੇ ਹਾਂ ਸਾਮੋ ਚਾਵਲਾਂ ਦੇ ਮੋਤੀ ਚੂਰ ਦੇ ਲੱਡੂ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਚਾਵਲਾਂ ਨੂੰ ਧੋ ਲੈਣਾ। ਇਹਨੂੰ ਦੋ ਵਾਰੀ ਧੋ ਕੇ ਤੇ ਛਾਣਨੀ ਦੇ ਵਿੱਚ ਆਪਾਂ ਮੈਂ ਕੱਢ ਕੇ ਰੱਖ ਦੇਣਾ। ਇਹਨਾਂ ਨੂੰ ਆਪਾਂ ਛਾਣਨੀ ਦੇ ਵਿੱਚ ਕੱਢ ਕੇ ਰੱਖ ਲੈਣਾ। ਪਹਿਲਾਂ ਮੈਂ ਦੋ ਵਾਰੀ ਇਹਨਾਂ ਨੂੰ ਧੋ ਲਵਾਂ ਖੁੱਲ੍ਹਾ ਪਾਣੀ ਪਾ ਕੇ। ਚਾਵਲਾਂ ਨੂੰ ਲੈ ਲਓ ਪੋਲੇ ਪੋਲੇ ਹੱਥਾਂ ਦੇ ਨਾਲ, ਇਹ ਪਾਣੀ ਨੂੰ ਡਰੇਨ ਕਰ ਦਿਓ ਤੇ ਫਿਰ ਇੱਕ ਵਾਰੀ ਪਾਣੀ ਫੇਰ ਪਾ ਲਿਓ। ਚਾਵਲਾਂ ਨੂੰ ਧੋਣਾ ਬਹੁਤ ਜ਼ਰੂਰੀ ਆ। ਲਓ ਜੀ, ਅੱਗੇ ਤੁਹਾਨੂੰ ਸਾਰੀ ਮੈਂ ਰੈਸਪੀ ਦਿਖਾਉਣੀ ਆ। ਲਓ ਜੀ, ਆਪਾਂ ਚਾਵਲਾਂ ਨੂੰ ਧੋ ਲਿਆ, ਧੋ ਕੇ ਤੇ ਆਪਾਂ ਛਾਣਨੀ ਵਿੱਚ ਕੱਢ ਕੇ ਇਹਨੂੰ ਰੱਖ ਦਿੱਤਾ। ਇਹਨੂੰ ਆਪਾਂ ਪਾਸੇ ਕਰਕੇ ਰੱਖਦੇ ਹਾਂ ਤੇ ਆਪਾਂ ਕੇਸਰ ਦਾ ਪ੍ਰੋਸੈਸ ਕਰਕੇ ਰੱਖਦੇ ਹਾਂ ਤਾਂ ਕਿ ਆਪਾਂ ਇਹਨੂੰ ਕੇਸਰ ਦਾ ਫਲੇਵਰ ਦੇਣਾ, ਛੋਟੀ ਇਲਾਇਚੀ ਤੇ ਕੇਸਰ ਦਾ। ਮੈਂ ਥੋੜ੍ਹੇ ਧਾਗੇ ਕੇਸਰ ਦੇ ਲੈ ਲਏ ਤੇ ਇਹਨੂੰ ਰਗੜ ਲਿਆ ਤਾਂ ਕਿ ਕੇਸਰ ਆਪਦਾ ਕਲਰ ਤੇ ਫਲੇਵਰ ਵਧੀਆ ਦੇ ਦੇਵੇ। ਥੋੜ੍ਹੇ ਜਿਹੇ ਮੈਂ ਕੇਸਰ ਦੇ ਧਾਗੇ ਹੋਰ ਪਾ ਲਾਂ ਤੇ ਇਹਦੇ ਵਿੱਚ ਮੈਂ ਆਈਸ ਪਾ ਕੇ ਰੱਖ ਦੇਣੀ ਆ। ਕੇਸਰ ਵੀ ਜਦੋਂ ਵੀ ਤੁਸੀਂ ਪਾਉਣਾ ਵਾ ਤੇ ਇੱਦਾਂ ਪਹਿਲਾਂ ਉਹਨੂੰ ਕੇਸਰ ਨੂੰ ਰਗੜ ਲਿਓ ਲੌਂਗ ਇਲਾਇਚੀ ਵਾਲੇ ਦੇ ਵਿੱਚ ਤੇ ਫਿਰ ਉਹਦੇ ਵਿੱਚ ਆਈਸ ਪਾ ਦਿਓ ਤੇ ਫਿਰ ਇਹਨੂੰ ਸਾਈਡ ਤੇ ਕਰਕੇ ਰੱਖ ਦਿਓ। ਜਦੋਂ ਇਹਦੀ ਵਰਤੋਂ ਕਰਨੀ ਆ ਉਸ ਟਾਈਮ ਤੁਹਾਨੂੰ ਦੱਸਾਂਗੇ ਕਿ ਆਪਾਂ ਇਹਦੀ ਵਰਤੋਂ ਕਰਨੀ ਹੈ। ਜੀ ਮੈਂ ਇਹਦੇ ਵਿੱਚ ਆਈਸ ਕਿਊਬ ਪਾ ਦਿਆਂ। ਲਓ ਜੀ, ਮੈਂ ਕੇਸਰ ਨੂੰ ਰਗੜ ਕੇ ਤੇ ਆਹ ਇੱਕ ਆਈਸ ਕਿਊਬ ਇਹਦੇ ਵਿੱਚ ਪਾਉਣ ਲੱਗੀ ਆ। ਇਹਨੂੰ ਸਾਈਡ ਤੇ ਕਰਕੇ ਰੱਖ ਦੇਣਾ। ਇਹ ਜਦੋਂ ਜਦੋਂ ਆਈਸ ਪਿਘਲ ਜੂਗੀ, ਪਾਣੀ ਬਣ ਜੂਗਾ ਇਹਦਾ ਤੇ ਕੇਸਰ ਨੇ ਆਪਣਾ ਕਲਰ ਤੇ ਫਲੇਵਰ ਵਧੀਆ ਛੱਡ ਦੇਣਾ ਇਹਦੇ ਵਿੱਚ। ਇਹਨੂੰ ਮੈਂ ਸਾਈਡ ਤੇ ਕਰਕੇ ਰੱਖਦੀ ਹਾਂ ਜੀ। ਇਹ ਤਾਂ ਆਪਾਂ ਭਾਰੀ ਤਲੇ ਦੀ ਕੜਾਹੀ ਲੈ ਲੈਣੀ। ਆਪਾਂ ਗੈਸ ਔਨ ਕਰਦੇ ਹਾਂ। ਤੁਸੀਂ ਮੀਡੀਅਮ ਸੇਕ ਤੇ ਭਾਰੀ ਤਲੇ ਦੀ ਕੜਾਹੀ ਰੱਖ ਕੇ ਜਿਹੜੇ ਆਪਣੇ ਚਾਵਲ ਨੇ, ਕਿਉਂਕਿ ਇਹ ਆਪਾਂ ਜਦੋਂ ਪਾਣੀ ਦੇ ਨਾਲ ਧੋਤੇ ਆ ਤੇ ਇਹ ਥੋੜ੍ਹੇ ਜਿਹੇ ਗਿੱਲੇ ਆ, ਆਪਾਂ ਪਹਿਲਾਂ ਇਹਨਾਂ ਨੂੰ ਡਰਾਈ ਰੋਸਟ ਕਰਨਾ ਵਾ ਚਾਵਲਾਂ ਨੂੰ, ਫਿਰ ਆਪਾਂ ਇਹਨੂੰ ਘਿਓ ਦੇ ਵਿੱਚ ਭੁੰਨਣਾ ਵਾ। ਇੱਕ ਮਿੰਟ ਆਪਣੀ ਕੜਾਹੀ ਗਰਮ ਹੋ ਲੈਣ ਦਿੰਦੇ ਆ।
ਜਦ ਤੱਕ ਮੇਰੇ ਕੋਲ ਥੋੜ੍ਹੇ ਜਿਹੇ ਪਿਸਤੇ ਦੇ ਬੀਜ ਸੀਗੇ, ਮੈਂ ਉਹ ਵੀ ਪਾ ਲੈਣੇ ਆ। ਜਿਹੜੇ ਚਾਰੇ ਮਗਜ਼ ਹੁੰਦੇ ਆ ਲੱਡੂਆਂ ਵਿੱਚ, ਮੋਤੀ ਚੂਰ ਦੇ ਲੱਡੂਆਂ ਵਿੱਚ ਬਹੁਤ ਸਵਾਦ ਲੱਗਦੇ ਆ। ਥੋੜ੍ਹੇ ਜਿਹੇ ਮੈਂ ਦੋ ਚਮਚੇ ਉਹ ਵੀ ਲੈ ਲਊ। ਜਦੋਂ ਵੀ ਆਪਣੀ ਕੜਾਹੀ ਗਰਮ ਹੋ ਜਾਂਦੀ ਆ ਤੇ ਆਪਾਂ ਜਿਹੜੇ ਧੋਤੇ ਹੋਏ ਚਾਵਲ ਆ, ਪਹਿਲਾਂ ਇਹੀ ਪਾ ਦੇਣੇ ਇਹਦੇ ਵਿੱਚ। ਆਪਾਂ ਇਹਨਾਂ ਨੂੰ ਡਰਾਈ ਰੋਸਟ ਕਰਨਾ, ਜਾਂ ਇਹਨੂੰ ਸੁਕਾ ਦੇਣਾ ਜਿਹੜਾ ਪਾਣੀ ਹੈ ਇਹਦੇ ਵਿੱਚ ਮਾੜਾ ਮੋਟਾ। ਧੋ ਕੇ ਜ਼ਰੂਰ ਲਿਓ, ਚਾਹੇ ਦਲੀਆ ਲੈਣਾ ਚਾਹੇ ਚਾਵਲ ਲੈਣੇ ਆ, ਧੋ ਕੇ ਲੈਣੇ ਆ। ਇਹਨਾਂ ਨੇ ਇੱਕ ਮਿੰਟ ਵਿੱਚ ਹੀ ਡਰਾਈ ਰੋਸਟ ਹੋ ਜਾਣਾ। ਫਿਰ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ। ਡਰਾਈ ਰੋਸਟ ਕਰਕੇ ਮੈਂ ਤੁਹਾਨੂੰ ਦਿਖਾਉਣੀ ਆ, ਇੱਕ ਮਿੰਟ ਇਹਨਾਂ ਨੂੰ ਲੱਗੂਗਾ। ਲਓ ਜੀ, ਜਿਹੜੇ ਆਪਾਂ ਧੋਤੇ ਹੋਏ ਚਾਵਲ ਵਿੱਚ ਪਾਏ ਸੀ ਤੇ ਆਪਾਂ ਡਰਾਈ ਰੋਸਟ ਕਰ ਲਏ ਆ, ਤੇ ਹੁਣ ਫਿਰ ਇਹ ਇਕੱਲੇ ਇਕੱਲੇ ਹੋ ਗਏ ਆ। ਧੋਣਾ ਬਹੁਤ ਜ਼ਰੂਰੀ, ਚਾਹੇ ਦਲੀਆ ਹੋਵੇ ਤੇ ਚਾਹੇ ਚਾਵਲ ਹੋਣ। ਤੇ ਦੋ ਪਾਣੀ ਜ਼ਰੂਰ ਤਾਂ ਕੱਢ ਕੇ ਇਹਦੇ ਤੇ ਫਿਰ ਇਹਨੂੰ ਇੱਕ ਵਾਰੀ ਡਰਾਈ ਰੋਸਟ ਕਰ ਲਿਓ, ਕੋਈ ਬਿਨਾਂ ਕੁਛ ਪਾਏ। ਤੇ ਹੁਣ ਆਪਾਂ ਇਹਦੇ ਵਿੱਚ ਘਿਓ ਪਾ ਦੇਣਾ। ਆਪਾਂ ਘਿਓ ਪਾ ਕੇ ਇਹਨੂੰ ਭੁੰਨਣਾ ਵਾ। ਜਿਹਦੇ 'ਚ ਮੈਂ ਨਾ ਚਾਰ ਕੁ ਚਮਚੇ ਘਿਓ ਦੇ ਪਿਘਲੇ ਹੋਏ ਦੇ ਹੋਣਗੇ, ਉਹ ਪਾਉਂਗੀ। ਮਤਲਬ ਕਿ ਚਾਰ, ਤੁਸੀਂ ਢਾਈ ਸੌ ਗ੍ਰਾਮ ਮੇਰੇ ਕੋਲ ਕੌਲੀ ਆ ਇਹ, ਢਾਈ ਸੌ ਗ੍ਰਾਮ ਚਾਵਲ ਆ ਮੇਰੇ, ਤੇ ਢਾਈ ਸੌ ਗ੍ਰਾਮ ਦੇ ਮਗਰ ਤੁਸੀਂ ਪੰਜਾਹ ਗ੍ਰਾਮ ਘਿਓ ਪਾ ਦਿਓ, ਕਿਉਂਕਿ ਨੌ ਕੁ ਗ੍ਰਾਮ ਦਾ ਚਮਚਾ ਹੁੰਦਾ ਤੇ ਪੰਜ ਚਮਚੇ ਘਿਓ ਦੇ ਬਹੁਤ ਹੈ ਇਹਦੇ ਵਿੱਚ। ਹੋਰ ਨਹੀਂ ਆਪਾਂ ਪਾਉਣਾ ਗਾ, ਇੰਨਾ ਹੀ ਬਹੁਤ ਆ ਘਿਓ ਇਹਦੇ ਵਿੱਚ। ਥੋੜ੍ਹਾ ਹੀ ਘਿਓ ਪਾਉਣਾ ਵਾ, ਇਸ ਘਿਓ ਦੀ ਬਾਹਲੀ ਜ਼ਰੂਰਤ ਨਹੀਂ ਹੁੰਦੀ। ਜੇ ਤਾਂ ਤੁਸੀਂ ਕਰੀਮੀ ਟੈਕਸਚਰ ਦੇਣਾ ਵਾ, ਖੋਏ ਦਾ ਟੈਕਸਚਰ ਦੇਣਾ, ਫਿਰ ਤੁਸੀਂ ਇਹਨੂੰ ਦੁੱਧ ਨਾਲ ਬਣਾਇਓ। ਜੇ ਤੁਸੀਂ ਨਹੀਂ ਦੇਣਾ ਵਾ, ਮਤਲਬ ਕਿ ਗਰਮੀਆਂ ਦੇ ਵਿੱਚ ਵੀ ਖੋਏ ਦਾ ਟੈਕਸਚਰ ਜਿਹੜਾ ਪਾਉਣਾ ਹੁੰਦਾ ਤੇ ਹਜ਼ਮ ਨਹੀਂ ਹੁੰਦਾ ਗਾ, ਹਲਕੇ ਰੱਖਣੇ ਖਾਣ ਦੇ ਵਿੱਚ, ਤੇ ਫਿਰ ਤੁਸੀਂ ਪਾਣੀ ਦੇ ਨਾਲ ਬਣਾਇਓ। ਪਾਣੀ ਨਾਲ ਬਣਾਉਣੇ ਤਾਂ ਪਾਣੀ ਵੀ ਓਨਾ ਹੀ ਲੱਗਣਾ ਤੇ ਦੁੱਧ ਵੀ ਓਨਾ ਹੀ ਲੱਗਣਾ ਇਹਨਾਂ ਨੂੰ ਬਣਨ ਵਾਸਤੇ। ਆਪਾਂ ਜਿਵੇਂ ਦਲੀਏ ਨੂੰ ਖੋਏ ਵਿੱਚ ਵੀ ਬਣਾ ਲੈਂਦੇ ਹਾਂ, ਪਾਣੀ ਵਿੱਚ ਵੀ ਬਣਾ ਲੈਂਦੇ ਹਾਂ ਤੇ ਦੁੱਧ ਵਿੱਚ ਵੀ ਬਣਾ ਲੈਂਦੇ ਹਾਂ। ਇਸੇ ਤਰੀਕੇ ਨਾਲ ਹੀ ਆਪਾਂ ਇਹ ਜਿਹੜੇ ਲੱਡੂ ਆ ਮੋਤੀਚੂਰ ਦੇ, ਇਹਨਾਂ ਨੂੰ ਆਪਾਂ ਪਾਣੀ ਨਾਲ ਵੀ ਬਣਾ ਸਕਦੇ ਹਾਂ ਤੇ ਆਪਾਂ ਇਹਨਾਂ ਨੂੰ ਦੁੱਧ ਨਾਲ ਵੀ ਬਣਾ ਸਕਦੇ ਹਾਂ, ਉਹ ਆਪਣੀ ਮਰਜ਼ੀ ਆ। ਤੇ ਤੁਸੀਂ ਇਹਨੂੰ ਚਾਸਨੀ ਨਾਲ ਵੀ ਬਣਾ ਸਕਦੇ ਆ ਤੇ ਬਿਨਾਂ ਚਾਸਨੀ ਤੋਂ ਵੀ ਬਣਾ ਸਕਦੇ ਆ। ਮੈਂ ਤੁਹਾਨੂੰ ਅੱਜ ਬਿਨਾਂ ਚਾਸਨੀ ਤੋਂ ਹੀ ਦੱਸੂੰਗੀ, ਕਿਉਂਕਿ ਚਾਸਨੀ ਦਾ ਕਈਆਂ ਨੂੰ ਚੱਕਰ ਇਹ ਬਣ ਜਾਂਦਾ ਕਿ ਕਈਆਂ ਕੋਲ ਜਿਹੜੀ ਚਾਸਨੀ ਆ ਉਹ ਸਹੀ ਨਹੀਂ ਬਣਦੀ ਸੀ ਇੱਕ ਤਾਰ ਦੀ, ਇਸ ਕਰਕੇ ਚਾਸਨੀ ਦਾ ਮੈਂ ਚੱਕਰ ਨਹੀਂ ਪਾਉਣਾ ਗਾ ਇਹਦੇ ਵਿੱਚ। ਲਓ ਜੀ, ਇੱਥੇ ਆਪਾਂ ਜਿਹੜੇ ਆਪਣੇ ਮਗਜ਼ ਨੇ ਚਾਰੇ, ਆਪਾਂ ਉਹ ਵੀ ਨਾਲ ਹੀ ਭੁੰਨ ਲੈਣੇ ਆ। ਤੁਸੀਂ ਇਹਦੇ ਵਿੱਚ ਕੁਛ ਵੀ ਪਾ ਸਕਦੇ ਆ, ਤੁਸੀਂ ਡਰਾਈ ਫਰੂਟ ਪਾ ਲਓ ਜਾਂ ਕੁਛ ਵੀ ਹੋਰ ਪਾਉਣੇ ਆ, ਪਰ ਮੈਂ ਇਹਦੇ 'ਚ ਚਾਰੇ ਮਗਜ਼ ਹੀ ਪਾਉਂਗੀ, ਕਿਉਂਕਿ ਗਰਮੀਆਂ ਦੇ ਵਿੱਚ ਆ ਤੇ ਠੰਡੇ ਹੁੰਦੇ ਆ ਮਗਜ਼, ਤੇ ਮੈਂ ਦੋ ਕੁ ਚਮਚੇ ਮਗਜ਼ ਦੇ ਇਹਦੇ ਵਿੱਚ ਨਾਲ ਹੀ ਪਾ ਦਿੰਦੀ ਹਾਂ। ਮੈਂ ਮਗਜ਼ਾਂ ਨੂੰ ਪਾ ਕੇ ਇਹਨਾਂ ਦੋ ਮਿੰਟ ਲਈ ਨਾ ਕੁੱਕ ਭੁੰਨਦੀ ਹਾਂ। ਦੋ ਮਿੰਟ ਪਹਿਲਾਂ ਭੁੰਨ ਲਿਆ ਤੇ ਦੋ ਮਿੰਟ ਹੀ ਮੈਂ ਹੋਰ ਭੁੰਨਣੇ ਆ ਜਾ ਕੇ। ਸਿਮ ਗੈਸ ਤੇ ਭੁੰਨਿਓ ਘਿਓ ਦੇ ਵਿੱਚ, ਤਾਂ ਕਿ ਆਪਾਂ ਇਹਨਾਂ ਨੂੰ ਪਾਣੀ ਦੁੱਧ ਦੇ ਵਿੱਚ ਪਾਉਣਾ ਵਾ। ਤੇ ਘਿਓ ਵਿੱਚ ਭੁੰਨਣ ਦਾ ਮਤਲਬ ਇਹ ਹੁੰਦਾ ਕਿ ਇਹਦੇ ਜਿਹੜੇ ਦਾਣੇ ਆ ਉਹ ਇਕੱਲੇ ਇਕੱਲੇ ਰਹਿਣ, ਜਿਵੇਂ ਆਪਣੇ ਮੋਤੀ ਚੂਰ ਦੇ ਦਾਣੇ ਹੁੰਦੇ ਆ। ਘਿਓ ਵਿੱਚ ਇਸ ਕਰਕੇ ਭੁੰਨਣਾ ਹੁੰਦਾ ਇਹਨੂੰ।
ਪਹਿਲਾਂ ਧੋਣਾ ਵਾ, ਫਿਰ ਉਹਨੂੰ ਡਰਾਈ ਰੋਸਟ ਕਰਨਾ ਵਾ ਇਹਦੇ ਵਿੱਚ ਹੀ ਕੜਾਹੀ ਦੇ ਵਿੱਚ। ਫਿਰ ਚਾਰ ਚਮਚੇ ਘਿਓ ਦੇ ਪਾ ਕੇ ਭੁੰਨ ਲਿਓ ਤੇ ਫਿਰ ਤੁਸੀਂ ਜੇ ਨਾਰੀਅਲ ਪਾਉਣਾ ਜਾਂ ਕੁਛ ਹੋਰ ਪਾਉਣੀ ਆ ਚੀਜ਼, ਤੁਸੀਂ ਉਹ ਵੀ ਪਾ ਸਕਦੇ ਆ। ਤੇ ਜਿੰਨੇ ਆਪਾਂ ਚਾਵਲ ਲਏ ਆ, ਤੁਸੀਂ ਪਾਣੀ ਪਾਉਣਾ ਤਾਂ ਡੇਢ ਗੁਣਾ ਪਾਣੀ ਪਾ ਦਿਓ ਤੇ ਜੇ ਦੁੱਧ ਪਾਉਣਾ ਤਾਂ ਡੇਢ ਗੁਣਾ ਪਾਣੀ ਪਾ ਦਿਓ, ਦੁੱਧ ਪਾ ਦਿਓ। ਡੇਢ ਗੁਣਾ ਦੇ ਵਿੱਚ ਇਹ ਪੱਕ ਜਾਂਦੇ ਆ। ਕੁਛ ਚੀਨੀ ਆਪਣਾ ਪਾਣੀ ਛੱਡ ਦਿੰਦੀ ਆ। ਦਿਖਾ ਵੀ ਦਿੰਦੇ ਇੰਨੇ ਇੱਦਾਂ ਹੁੰਦੇ ਆਪਣੇ ਚਾਵਲ। ਇਹਦਾ ਇਕੱਲੇ ਇਕੱਲੇ ਬਸ ਇੰਨਾ ਕੁ ਘਿਓ ਪਾ ਕੇ ਇਹ ਭੁੰਨਣੇ ਆ, ਜ਼ਿਆਦਾ ਘਿਓ ਨਹੀਂ ਪਾਉਣਾ ਗਾ ਤੇ ਕੋਈ ਇਹਨਾਂ ਨੂੰ ਬਰਾਊਨ ਨਹੀਂ ਜ਼ਿਆਦਾ ਕਰਨਾ ਗਾ, ਬਸ ਪੰਜ ਕੁ ਮਿੰਟਾਂ ਲਈ ਇਹਨਾਂ ਨੂੰ ਭੁੰਨਣਾ ਵਾ ਲੋ ਗੈਸ 'ਤੇ। ਤੇ ਵਿੱਚੇ ਮੈਂ ਇਹਨਾਂ ਦੇ ਮਗਜ਼ ਪਾ ਦਿੱਤੇ ਆ। ਤੁਸੀਂ ਇਹਦੇ ਵਿੱਚ ਕਾਲੀ ਮਿਰਚ ਵੀ ਪਾ ਸਕਦੇ ਆ, ਕਿਉਂਕਿ ਚੌਲ ਕਾਲੀ ਮਿਰਚ ਵੈ ਨਹੀਂ ਕਰਦੇ, ਤੇ ਕਾਲੀ ਮਿਰਚ ਵੀ ਤੁਸੀਂ ਇਹਦੇ ਵਿੱਚ ਸਾਬਤੀਆਂ ਪੰਜ ਸੱਤ ਕਾਲੀਆਂ ਮਿਰਚਾਂ ਚਾਹੇ ਪਾ ਲਓ। ਲਓ ਜੀ, ਇੱਥੇ ਆਪਾਂ ਥੋੜ੍ਹੀ ਜਿਹੀ ਇਹਦੇ 'ਚ ਕਾਲੀ ਮਿਰਚ ਪਾ, ਮੈਂ ਸਾਬਤੀ ਪਾਉਣ ਲੱਗੀ ਹਾਂ, ਤੁਸੀਂ ਪੀਸੀ ਹੋਈ ਵੀ ਪਾ ਸਕਦੇ ਆ, ਤਾਂ ਕਿ ਜਿੰਨੇ ਕੁ ਲੱਡੂ ਬਣਨਗੇ ਇੱਕ ਇੱਕ ਲੱਡੂ ਦੇ ਵਿੱਚ ਇੱਕ ਇੱਕ ਕਾਲੀ ਮਿਰਚ ਆ ਜਾਵੇ, ਤਾਂ ਕਿ ਜਿਹੜੇ ਚੌਲ ਆ ਆਪਾਂ ਨੂੰ ਬੈ ਨਾ ਕਰਨ। ਤੇ ਚਾਵਲਾਂ ਦੇ ਵਿੱਚ ਜ਼ਿਆਦਾ ਕਰਕੇ ਕਾਲੀ ਮਿਰਚ ਪਾਈ ਜਾਂਦੀ ਆ। ਇਹ ਆਪਾਂ ਇੱਥੇ ਕਾਲੀ ਮਿਰਚ ਪਾ ਦਿੱਤੀ ਹੈ ਤੇ ਕਾਲੀ ਮਿਰਚ ਨੂੰ ਵੀ ਆਪਾਂ ਵਿੱਚ ਭੁੰਨ ਲੈਂਦੇ ਆ। ਮੈਂ ਗੈਸ ਬੰਦ ਕਰ ਦਿੱਤਾ ਸੀ ਤੇ ਮੈਂ ਦੁਬਾਰਾ ਫਿਰ ਸਿਮ ਗੈਸ ਤੇ ਟੋਟਲ ਇਹਨੂੰ ਪੰਜ ਮਿੰਟ ਭੁੰਨਣਾ ਵਾ ਚਾਵਲਾਂ ਨੂੰ। ਢਾਈ ਸੌ ਗ੍ਰਾਮ ਦੇ ਤੁਹਾਡੇ ਚਾਵਲ ਆ। ਇਸ ਥਾਂ ਤੇ ਜੇ ਤਾਂ ਤੁਹਾਡੇ ਕੋਲ ਗਰਮ ਪਾਣੀ ਆ, ਜੇ ਤਾਂ ਪਾਣੀ ਪਾਉਣਾ ਤਾਂ ਤੁਸੀਂ ਸਾਈਡ ਤੇ ਗਰਮ ਰੱਖ ਲਿਓ ਪਾਣੀ ਨੂੰ। ਮੈਂ ਦੁੱਧ ਨੂੰ ਉਬਾਲਾ ਦੇ ਕੇ ਰੱਖਿਆ ਹੋਇਆ ਵਾ ਤੇ ਮੈਂ ਇਹਦੇ ਵਿੱਚ ਦੁੱਧ ਪਾਉਣ ਲੱਗੀ ਹਾਂ, ਕਿਉਂਕਿ ਮੈਂ ਥੋੜ੍ਹਾ ਜਿਹਾ ਕਰੀਮੀ ਟੈਕਸਚਰ ਦੇਣਾ ਵਾ। ਮੈਂ ਡੇਢ ਕੌਲੀ ਇਹਦੇ ਵਿੱਚ ਦੁੱਧ ਹੀ ਪਾ ਦੂੰ ਜੀ। ਫਲੇਵਰ ਵਾਸਤੇ ਮੈਂ ਇਲਾਇਚੀ ਵੀ ਪਾ ਦਿੰਦੀ ਆ, ਕੁੱਟੀ ਹੋਈ ਆ ਮੇਰੇ ਕੋਲ ਇਲਾਇਚੀ, ਛੋਟੀ ਇਲਾਇਚੀ, ਜਿਹੜੀ ਹਰੀ ਇਲਾਇਚੀ ਹੁੰਦੀ ਆ ਗਰਮੀਆਂ ਦੇ ਵਿੱਚ ਉਹੀ ਜ਼ਿਆਦਾ ਠੀਕ ਰਹਿੰਦੀ ਆ ਤੇ ਨਾਲ ਉਹਦਾ ਫਲੇਵਰ ਵੀ ਵਧੀਆ ਆਉਂਦਾ ਵਾ ਤੇ ਉਹ ਖਾਣ 'ਚ ਵੀ ਠੰਡੀ ਹੁੰਦੀ ਆ। ਆਹ ਕੌਲੀ ਲੈਣੀ ਆ ਮੈਂ, ਇਹ ਮੈਂ ਡੇਢ ਕੌਲੀ ਦੁੱਧ ਹੀ ਲਵਾਂਗੀ। ਦੁੱਧ ਮੇਰਾ ਉਬਾਲਾ ਦੇ ਕੇ ਰੱਖਿਆ ਹੋਇਆ। ਦੁੱਧ ਨੂੰ ਵੀ ਉਬਾਲਾ ਦੇ ਕੇ ਪਾਉਣਾ ਤੇ ਪਾਣੀ ਨੂੰ ਵੀ ਗਰਮ ਕਰਕੇ ਪਾਉਣਾ। ਤੇ ਅੱਧੀ ਕੌਲੀ ਮੈਂ ਹੋਰ ਪਾਉਂਗੀ, ਅੱਧੀ ਕੌਲੀ ਦੁੱਧ ਦੀ ਹੋਰ ਪਾਤੀ ਹੈ। ਤੇ ਹੁਣ ਆਪਾਂ ਇਹਨੂੰ ਇਹਦੇ 'ਚ ਪਾ ਦੇਣਾ ਜੀ ਆਪਾਂ ਕੇਸਰ। ਇਹਨੂੰ ਆਪਾਂ ਸਿਮ ਗੈਸ ਤੇ ਢੱਕ ਕੇ ਰੱਖ ਦੇਣਾ, ਜਿੱਦਾਂ ਆਪਾਂ ਚਾਵਲਾਂ ਨੂੰ ਪੱਕਣ ਵੇਲੇ ਰੱਖਦੇ ਹੁੰਦੇ ਆ, ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਸਿਮ ਗੈਸ ਤੇ ਪੱਕਣ ਲਈ ਰੱਖ ਦੇਣਾ ਤੇ ਇਹਨੇ ਸਾਰਾ ਦੁੱਧ ਸੋਖ ਲੈਣਾ। ਜੇ ਤੁਸੀਂ ਪਾਣੀ ਪਾਇਆ ਤਾਂ ਪਾਣੀ ਵੀ ਸੋਖ ਲੈਣਾ, ਜਿਵੇਂ ਆਪਣੇ ਚਾਵਲ ਸੋਖ ਜਾਂਦੇ ਆ। ਚਾਵਲਾਂ ਵਿੱਚ ਆਪਾਂ ਡਬਲ ਪਾਣੀ ਪਾਉਣੇ ਆ, ਪਰ ਇਹਦੇ ਵਿੱਚ ਆਪਾਂ ਡੇਢ ਗੁਣਾ ਪਾਉਣਾ ਵਾ, ਤਾਂ ਕਿ ਇਹਦੇ ਵਿੱਚ ਆਪਾਂ ਚੀਨੀ ਪਾਉਣੀ ਤੇ ਚੀਨੀ ਨੇ ਵੀ ਪਾਣੀ ਛੱਡਣਾ ਵਾ। ਚੀਨੀ ਆਪਾਂ ਬਾਅਦ ਵਿੱਚ ਪਾਉਣੀ ਆ, ਇਹਦੇ ਵਿੱਚ ਹੁਣ ਨਹੀਂ ਪਾਉਣੀ ਗੀ। ਹੁਣ ਆਪਾਂ ਇਹਦੇ ਵਿੱਚ ਜਿਹੜਾ ਮੈਂ ਕੇਸਰ ਕਰਕੇ ਰੱਖਿਆ ਹੋਇਆ ਵਾ, ਕੇਸਰ ਦਾ ਪ੍ਰੋਸੈਸ ਆਪਾਂ ਉਹ ਪਾ ਦੇਣਾ। ਤੇ ਜਿਹਦਾ ਮੈਲਟ ਹੋ ਗਈ ਸੀਗੀ ਆਈਸ, ਤੁਸੀਂ ਇਹਦਾ ਕਲਰ ਦੇਖ ਸਕਦੇ ਆ।
ਕਿੰਨਾ ਸੋਹਣਾ ਕਲਰ ਆਇਆ। ਜੇ ਇਕੱਲੀ ਮੈਂ ਚੀਨੀ ਪਾਉਂਦੀ ਤਾਂ ਕੇਸਰ ਦੇ ਪੀਲਾ ਕਲਰ ਆ ਜਾਣਾ ਸੀ ਲੱਡੂਆਂ ਦੇ ਵਿੱਚ, ਪਰ ਮੈਂ ਥੋੜ੍ਹੀ ਸ਼ੱਕਰ ਪਾ ਰਹੀ ਹਾਂ ਤੇ ਥੋੜ੍ਹਾ ਜਿਹਾ ਕਲਰ ਸ਼ੱਕਰ ਵਾਲਾ ਬਣੂਗਾ ਇਹਦਾ। ਜਿੱਥੇ ਆਪਾਂ ਇੱਕ ਵਾਰੀ ਇਹਨਾਂ ਨੂੰ ਹਿਲਾ ਦਈਏ ਚੰਗੀ ਤਰ੍ਹਾਂ ਤੇ ਇਹ ਪੰਜਾਂ ਕੁ ਮਿੰਟਾਂ ਦੇ ਵਿੱਚ ਹੀ ਬਣ ਜਾਂਦੇ ਆ, ਜ਼ਿਆਦਾ ਟਾਈਮ ਨਹੀਂ ਲੈਂਦੇ ਹੈਗੇ। ਲਓ ਜੀ, ਆਪਾਂ ਢੱਕ ਦਿੱਤਾ ਇਹਨੂੰ। ਹੁਣ ਪੰਜ ਮਿੰਟ ਆਪਾਂ ਵੇਟ ਕਰਦੇ ਹਾਂ। ਲਓ ਜੀ, ਪੰਜ ਮਿੰਟ ਹੋ ਗਏ ਦੁੱਧ ਪਾ ਕੇ ਰੱਖਿਆ ਨੂੰ ਇਹਨਾਂ ਨੂੰ, ਤੇ ਹੁਣ ਆਪਾਂ ਇਹਨੂੰ ਦੇਖਦੇ ਹਾਂ। ਲਓ ਜੀ, ਇਹਨਾਂ ਨੇ ਸਾਰਾ ਦੁੱਧ ਸੋਖ ਲਿਆ, ਤੁਸੀਂ ਦੇਖ ਸਕਦੇ ਹੋ, ਤੇ ਇਕੱਲੇ ਇਕੱਲੇ ਚਾਵਲ ਹੋ ਗਏ ਆ। ਦੁੱਧ ਬਿਲਕੁਲ ਸੁੱਕ ਗਿਆ ਇਹਨਾਂ ਦੇ ਵਿੱਚੋਂ। ਤੇ ਇਹਨਾਂ ਨੂੰ ਤੁਸੀਂ ਇੱਕ ਵਾਰੀ ਇਹਦਾ ਚੈੱਕ ਵੀ ਕਰ ਸਕਦੇ ਆ, ਇਹ ਬਿਲਕੁਲ ਬਣ ਗਏ ਆ, ਜਿੱਦਾਂ ਆਪਣੇ ਚਾਵਲ ਬਣ ਜਾਂਦੇ ਹੁੰਦੇ ਆ। ਇਸ ਪਰ ਪਾਣੀ ਤੁਸੀਂ ਪਾਣੀ ਆ ਚਾਹੇ ਦੁੱਧ ਆ, ਡੇਢ ਗੁਣਾ ਪਾਉਣਾ ਵਾ। ਤੇ ਇਸ ਥਾਂ ਤੇ ਆਪਾਂ ਇਹਦੇ ਵਿੱਚ ਤੁਸੀਂ ਚੀਨੀ, ਸ਼ੱਕਰ, ਗੁੜ ਜੋ ਵੀ ਪਾਉਣਾ ਚਾਹੁੰਦੇ ਆ, ਮਿਸ਼ਰੀ, ਉਹ ਤੁਸੀਂ ਪਾ ਸਕਦੇ ਆ। ਉਹ ਪਾ ਕੇ ਫਿਰ ਆਪਾਂ ਇਹਨੂੰ ਦੋ ਮਿੰਟ ਲਈ ਹੋਰ ਸੇਕ ਲਵਾਵਾਂਗੇ। ਲਓ ਜੀ, ਇੱਥੇ ਮੈਂ ਅੱਧੀ ਸ਼ੱਕਰ ਤੇ ਅੱਧੀ ਚੀਨੀ ਲਈ ਆ, ਉਹ ਮੈਂ ਇਹਦੇ ਵਿੱਚ ਪਾਉਣ ਲੱਗੀ। ਤੇ ਤੁਹਾਨੂੰ ਮੈਂ ਇੱਕ ਵਾਰ ਚੈੱਕ ਦਿਖਾ ਵੀ ਦਿੰਦੀ ਆ ਕਿ ਇੱਦਾਂ ਦੇ ਹੋ ਜਾਂਦੇ ਆ ਇਹ। ਜਿੱਦਾਂ ਦੇ ਆਪਾਂ ਪਹਿਲਾਂ ਭੁੰਨਣ ਟਾਈਮ ਤੇ ਹੋਏ ਹੋਏ ਸੀ ਨਾ, ਤੇ ਉਸ ਤਰੀਕੇ ਦੇ ਹੋ ਜਾਂਦੇ ਆ ਡੇਢ ਕੌਲੀ ਦੁੱਧ ਦੀ ਪਾਉਣ ਨਾਲ। ਜਿੱਦਾਂ ਆਪਾਂ ਚੌਲਾਂ ਦੀਆਂ ਪਿੰਨੀਆਂ ਵਿੱਚ ਦੁੱਧ ਪਾਉਂਦੇ ਹੁੰਦੇ ਆ ਨਾ, ਤੇ ਇਹ ਚੌਲਾਂ ਦੇ ਵਿੱਚ ਆਪਾਂ ਦੁੱਧ ਪਾ ਕੇ ਬਣਾਉਣ ਲੱਗੇ ਹਾਂ ਜੀ। ਤੇ ਇਸ ਥਾਂ ਤੇ ਆਪਾਂ ਇਹਦੇ ਵਿੱਚ ਸ਼ੱਕਰ ਤੇ ਚੀਨੀ ਪਾ ਦੇਣੀ ਆ। ਮਿਕਸ ਕਰਕੇ ਪਾਈ ਹੈ ਮੈਂ ਚੀਨੀ ਤੇ ਸ਼ੱਕਰ। ਤੇ ਹੁਣ ਮੈਂ ਪਹਿਲਾਂ ਇਹਨੂੰ ਮਿਕਸ ਕਰ ਲਵਾਂ ਤੇ ਫਿਰ ਮੈਂ ਇਹਨੂੰ ਦੋ ਮਿੰਟ ਸੇਕ ਲਵਾਉਂਗੀ, ਤਾਂ ਕਿ ਜਿਹੜਾ ਇਹਨਾਂ ਨੇ ਪਾਣੀ ਛੱਡਣਾ ਚੀਨੀ ਨੇ ਤੇ ਸ਼ੱਕਰ ਨੇ, ਤੇ ਉਹਨੂੰ ਵੀ ਆਪਾਂ ਪਕਾਉਣਾ ਵਾ। ਲਓ ਜੀ, ਆਪਾਂ ਸ਼ੱਕਰ ਤੇ ਚੀਨੀ ਨੂੰ ਮਿਕਸ ਕਰ ਲਿਆ ਤੇ ਹੁਣ ਆਪਾਂ ਦੋ ਮਿੰਟ ਗੈਸ ਛੱਡ ਕੇ ਇਹਨੂੰ ਪਕਾਉਣੇ ਆ। ਜਿਹੜਾ ਚੀਨੀ ਤੇ ਸ਼ੱਕਰ ਪਾਣੀ ਛੱਡੂਗੀ ਤੇ ਉਸ ਪਾਣੀ ਨੂੰ ਸੁਕਾਉਣਾ ਵਾ। ਇਹਦੇ ਵਿੱਚ ਤੁਹਾਨੂੰ ਚਾਸਨੀ ਬਣਾਉਣ ਦੀ ਲੋੜ ਹੀ ਨਹੀਂ ਗੀ, ਕਿਉਂਕਿ ਚਾਸਨੀ ਦੇ ਚੱਕਰਾਂ ਦੇ ਵਿੱਚ ਕਈ ਵਾਰੀ ਚਾਸਨੀ ਇੱਕ ਤਰ੍ਹਾਂ ਦੀ ਨਾ ਬਣੇ ਤਾਂ ਫਿਰ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਹੈ। ਇਹ ਬਿਨਾਂ ਚਾਸਨੀ ਤੋਂ ਆ ਲੱਡੂ ਤੇ ਬਹੁਤ ਹੀ ਵਧੀਆ ਮੋਤੀਚੂਰ ਦੇ ਲੱਡੂ ਬਣਦੇ ਆ ਇਹ। ਜਿੱਥੇ ਆਪਾਂ ਗੈਸ ਨੂੰ ਮੈਂ ਔਨ ਕਰ ਲਾਂ, ਹੁਣ ਮੈਂ ਬੰਦ ਕਰ ਦਿੱਤਾ ਸੀ। ਤੁਸੀਂ ਇੱਥੇ ਨਾਰੀਅਲ ਵੀ ਪਾ ਸਕਦੇ, ਨਾਰੀਅਲ ਦਾ ਬਰਾਦਾ ਵੀ ਪਾ ਸਕਦੇ ਆ ਕੱਦੂਕਸ ਕਰਕੇ। ਮੈਂ ਸਿਰਫ ਇਹਦੇ ਵਿੱਚ ਮਗਜ਼ ਹੀ ਪਾਏ ਆ ਇਕੱਲੇ। ਤੁਸੀਂ ਮਗਜ਼ ਪਹਿਲਾਂ ਭੁੰਨ ਕੇ ਵੀ ਪਾ ਸਕਦੇ ਆ ਤੇ ਇਸ ਟਾਈਮ ਉੱਤੇ ਵੀ ਪਾ ਸਕਦੇ ਆ। ਇਹ ਆਪਾਂ ਨੂੰ ਇੱਕ ਤੋਂ ਦੋ ਮਿੰਟ ਲੱਗਣਗੇ ਸੁਕਾਉਣ ਨੂੰ। ਇਸ ਟਾਈਮ ਤਾਂ ਇਹ ਪ੍ਰਸ਼ਾਦ ਵਰਗਾ ਬਣ ਗਿਆ ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਸੁਕਾਉਣਾ ਵਾ। ਪਹਿਲਾਂ ਇਹ ਸ਼ੁਰੂ ਵਿੱਚ ਜਦੋਂ ਮੈਲਟ ਹੁੰਦੀ ਹੈ ਚੀਨੀ, ਦਲੀਏ ਵਰਗਾ ਬਣ ਜਾਂਦਾ, ਜਿਵੇਂ ਆਪਾਂ ਦਲੀਆ ਬਣਾਉਂਦੇ ਹਾਂ ਕਣਕ ਦਾ ਪਾਣੀ ਵਾਲਾ, ਉੱਦਾਂ ਦਾ ਬਣ ਜਾਂਦਾ। ਫਿਰ ਇਹ ਪ੍ਰਸ਼ਾਦ ਵਰਗਾ ਬਣ ਜਾਂਦਾ ਤੇ ਫਿਰ ਥੋੜ੍ਹਾ ਜਿਹਾ ਹੋਰ ਸੁਕਾ ਲਓ ਤੇ ਫਿਰ ਇਹ ਲੱਡੂ ਵੱਟੇ ਜਾਂਦੇ ਆ।
ਤੇ ਬਹੁਤ ਹੀ ਸਵਾਦ ਲੱਡੂ ਬਣਦੇ ਆ ਮੋਤੀ ਚੂਰ ਦੇ ਲੱਡੂ, ਤੁਸੀਂ ਖਾਣੇ ਭੁੱਲ ਜਾਓਗੇ ਜੇ ਤੁਸੀਂ ਇਸ ਤਰੀਕੇ ਨਾਲ ਲੱਡੂ ਬਣਾਏ। ਤੇ ਜਿਹਨੂੰ ਤੁਸੀਂ ਦਿਓਗੇ ਉਹਨੂੰ ਪਤਾ ਵੀ ਨਹੀਂ ਲੱਗਣਾ ਕਿ ਇਹ ਮੋਤੀ ਲੱਡੂ ਬਣੇ ਹੋਏ ਕਾਹਦੇ ਆ। ਤੇ ਮੈਂ ਫੂਡ ਕਲਰ ਦਾ ਇਸਤੇਮਾਲ ਨਹੀਂ ਕਰਦੀ, ਇਸ ਕਰਕੇ ਮੈਂ ਸ਼ੱਕਰ ਵੀ ਪੂਰੀ ਤਾਂ ਨਹੀਂ ਪਾਈ ਵੀ, ਅੱਧੀ ਚੀਨੀ ਤੇ ਅੱਧੀ ਸ਼ੱਕਰ ਤਾਂ ਪਾਈ ਆ, ਤਾਂ ਕਿ ਸ਼ੱਕਰ ਦੇ ਨਾਲ ਥੋੜ੍ਹਾ ਜਿਹਾ ਕਲਰ ਜ਼ਿਆਦਾ ਡਾਰਕ ਆ ਜਾਂਦਾ। ਇਹਦੇ 'ਚ ਥੋੜ੍ਹਾ ਜਿਹਾ ਕਲਰ ਪੀਲਾ ਪਾਣਾ ਆਊਗਾ, ਕੁਛ ਤਾਂ ਕੇਸਰ ਦਾ ਕਲਰ ਆ ਤੇ ਕੁਛ ਅੱਧੀ ਚੀਨੀ ਤੇ ਅੱਧੀ ਸ਼ੱਕਰ ਪਾਈ ਕਰਕੇ ਥੋੜ੍ਹਾ ਜਿਹਾ ਯੈਲੋ ਕਲਰ ਵਿੱਚ ਆ ਜਾਣਗੇ, ਤੇ ਨਹੀਂ ਤਾਂ ਫਿਰ ਥੋੜ੍ਹਾ ਜਿਹਾ ਬਰਾਊਨ ਕਲਰ ਵਿੱਚ ਆ ਜਾਂਦੇ ਇਹ ਲੱਡੂ। ਕਿਉਂਕਿ ਜਿਹੜੇ ਫੂਡ ਕਲਰ ਨੇ ਉਹ ਆਪਣੀ ਸਿਹਤ ਲਈ ਬਹੁਤ ਨੁਕਸਾਨਦਾਇਕ ਆ। ਇਸ ਕਰਕੇ ਤੁਸੀਂ ਕੇਸਰ ਦਾ ਇਸਤੇਮਾਲ ਕਰੋ ਜਾਂ ਬੀਟਰੂਟ ਦਾ ਕਰ ਲਓ, ਉਹਦਾ ਜੂਸ ਕੱਢ ਕੇ। ਆਰਟੀਫਿਸ਼ੀਅਲ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰੋ ਤੇ ਡੱਬਾ ਬੰਦ ਤੋਂ ਵੀ ਪਰਹੇਜ਼ ਕਰੋ। ਦੇਖੋ ਜੀ, ਇੱਥੇ ਆਪਾਂ ਹੁਣ ਸਾਰਾ ਮਟੀਰੀਅਲ ਧੋ ਕੇ ਦੇਸੀ ਘਿਓ ਪਾ ਕੇ ਆਪਣੇ ਹੱਥਾਂ ਨਾਲ ਬਣਾਏ ਆ ਇਹ ਲੱਡੂ, ਤੇ ਬਣਨ ਨੂੰ ਵੀ ਬਹੁਤ ਘੱਟ ਟਾਈਮ ਲੱਗਦਾ। ਜਦੋਂ ਵੀ ਘਰ ਕਿਸੇ ਮਹਿਮਾਨ ਨੇ ਆਉਣਾ ਤੇ ਫਟਾਫਟ ਹੀ ਚਾਹੇ ਤੇ ਠੰਡਾ ਹੋਏ ਤਾਂ ਥੋੜ੍ਹਾ ਜਿਹਾ ਇਹਨੇ ਸਖਤ ਹੋਰ ਹੋ ਜਾਣਾ। ਜਦੋਂ ਇਹ ਪੰਜਾਹ ਪਰਸੈਂਟ ਠੰਡਾ ਹੋ ਜਾਊਗਾ, ਉਸ ਟਾਈਮ ਆਪਾਂ ਇਹਦੇ ਲੱਡੂ ਵਟਾਂਗੇ ਜੀ। ਫਿਰ ਤੁਹਾਨੂੰ ਦਿਖਾ ਵੀ ਦਿੰਦੇ ਆ, ਆਪਣੇ ਮਟੀਰੀਅਲ ਇੱਦਾਂ ਦਾ ਬਣ ਗਿਆ ਜੀ। ਹੁਣ ਆਪਾਂ ਇਹਨੂੰ ਇੱਕ ਮਿੰਟ ਲਵਾਵਾਂਗੇ। ਇਹਨੇ ਕੜਾਹੀ ਨੂੰ ਛੱਡ ਦਿੱਤਾ ਤੇ ਠੰਡਾ ਹੋਣ ਤੋਂ ਬਾਅਦ ਆਪਾਂ ਇਹਦੇ ਲੱਡੂ ਵੱਟਾਂਗੇ। ਇਸ ਨੂੰ ਕਰਦੀ ਹਾਂ ਬੰਦ ਤੇ ਆਪਣਾ ਇਹ ਤਿਆਰ ਹੋ ਗਿਆ ਲੱਡੂ ਵੱਟਣ ਵਾਸਤੇ। ਇਹਨੂੰ ਆਪਾਂ ਠੰਡਾ ਕਰਦੇ ਹਾਂ। ਲਓ ਜੀ, ਆਪਣਾ ਮਟੀਰੀਅਲ ਪੰਜਾਹ ਪਰਸੈਂਟ ਠੰਡਾ ਹੋ ਗਿਆ ਤੇ ਹੁਣ ਆਪਾਂ ਇਹਦੇ ਵੱਟਦੇ ਹਾਂ ਲੱਡੂ। ਲੱਡੂਆਂ ਸਾਈਜ਼ ਤੁਸੀਂ ਵੱਡਾ ਛੋਟਾ ਜਿਹੜਾ ਮਰਜ਼ੀ ਵੱਟ ਸਕਦੇ ਆ। ਬਹੁਤ ਹੀ ਘੱਟ ਘਿਓ ਦੇ ਵਿੱਚ ਬਣਦੇ ਆ। ਦੇਖੋ, ਘਿਓ ਇਹਨਾਂ ਨੇ ਸਾਰਾ ਰਿਲੀਜ਼ ਕਰਤਾ ਜਿਹੜਾ ਆਪਾਂ ਪਾਏ ਸੀ ਚਮਚੇ। ਇੱਦਾਂ ਤੁਸੀਂ ਲੱਡੂ ਵੱਟ ਕੇ ਤੇ ਬਿਲਕੁਲ ਠੰਡੇ ਹੋਣ ਤੋਂ ਬਾਅਦ ਬਿਲਕੁਲ ਇਹ ਘਿਓ ਵਗੈਰਾ ਸਾਰਾ ਸੁੱਕ ਜਾਣਗੇ। ਇੰਨੇ ਸੋਹਣੇ ਲੱਡੂ ਬਣਦੇ ਆ ਇਹ ਸੋਮੋ ਚਾਵਲਾਂ ਦੇ ਮੋਤੀ ਚੂਰ ਦੇ ਲੱਡੂ। ਆਪਾਂ ਸਾਰਿਆਂ ਨੂੰ ਪਲੇਟ ਵਿੱਚ ਪਾ ਲੈਂਦੇ ਆ ਤੇ ਤੁਹਾਨੂੰ ਵੱਟ ਕੇ ਦਿਖਾ ਦਿੰਦੇ ਆ ਸਾਰੇ। ਜਦੋਂ ਚਾਵਲਾਂ ਉਦੋਂ ਹੀ ਵੱਟਣੇ ਆ ਇਹ ਜਦੋਂ ਇਹ ਪੰਜਾਹ ਪਰਸੈਂਟ ਠੰਡਾ ਹੋ ਜਾਏ, ਗਰਮ ਗਰਮ ਦੇ ਨਾ ਵੱਟਿਓ। ਲਓ ਜੀ, ਆਪਾਂ ਸਾਰੇ ਲੱਡੂ ਵੱਟਦੇ ਆ ਤੇ ਫਿਰ ਮਿਲਦੇ ਆ। ਲਓ ਜੀ, ਸਾਮੋ ਚਾਵਲਾਂ ਦੇ ਨਾਲ ਆਪਣੇ ਮੋਤੀ ਚੂਰ ਦੇ ਲੱਡੂ ਬਣ ਕੇ ਹੋ ਗਏ ਆ ਤਿਆਰ ਤੇ ਆਪਾਂ ਪੰਜਾਹ ਪਰਸੈਂਟ ਠੰਡੇ ਹੋਣ ਤੋਂ ਬਾਅਦ ਲਏ ਵੱਟ ਤੇ ਬਹੁਤ ਹੀ ਸੋਹਣੇ ਦਾਣੇਦਾਰ ਲੱਡੂ ਬਣੇ ਆ। ਤੇ ਇਹਦਾ ਟੈਕਸਚਰ ਵੀ ਬਹੁਤ ਵਧੀਆ ਵਾ, ਤੁਹਾਨੂੰ ਦਿਖਾ ਦਿੰਦੇ। ਦੇਖੋ ਜੀ, ਕਿੰਨੇ ਦਾਣੇਦਾਰ ਬਣੇ ਹੋਏ ਲੱਡੂ ਆ ਇਹ। ਤੇ ਤੁਸੀਂ ਵੀ ਘਰ ਵਿੱਚ ਇਹ ਕਣੀ ਵਾਲੇ ਚਾਵਲ, ਸੋਮੋ ਚਾਵਲ ਤੇ ਦਲੀਏ ਦੇ ਨਾਲ ਮੋਤੀ ਚੂਰ ਦੇ ਲੱਡੂ ਬਣਾ ਕੇ ਦੇਖਿਓ। ਫਿਰ ਸਾਨੂੰ ਕਮੈਂਟਾਂ ਵਿੱਚ ਲਿਖਿਓ ਤੁਹਾਡੇ ਮੋਤੀ ਚੂਰ ਦੇ ਲੱਡੂ ਕਿੱਦਾਂ ਦੇ ਬਣੇ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ, ਘੰਟੀ ਦਾ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਮਿਲ ਸਕੇ। ਅਸੀਂ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਕਰਦੇ ਹਾਂ। ਧੰਨਵਾਦ ਜੀ।